ਜੇ ਰੱਬਾ ਤੇ ਮਾਵਾਂ ਬਣਾਈਆਂ ਨੇ, ਮਾਵਾਂ ਦੇ ਦਿਲ ਵੀ ਐਡੇ ਤਕੜੇ ਕਰ ਦੇ, ਜੇ ਮਾਵਾਂ 'ਤੇ ਕੋਈ ਦੁੱਖ ਹੁੰਦਾ ਤਾਂ ਉਹਨੂੰ ਝੱਲ ਸਕਣ। ਜਿਵੇਂ ਹੁਣ ਜਵੰਦੇ ਦੀ ਮਾਂ ਵਾ, ਜਿਹੜੀ ਉਹਦੀ ਬਾਕੀ ਜ਼ਿੰਦਗੀ ਆ ਕਿਵੇਂ ਕੱਟੂਗੀ? ਜਿਉਂਦੀ ਨਹੀਂ ਮਾਰ ਗਿਆ, ਇੱਕ ਮਰਿਆ ਨਹੀਂ ਜਾਂਦਾ ਨਾਲ। ਜੇ ਮਾਵਾਂ ਨੂੰ ਪੁੱਤ ਨਹੀਂ ਨਾ ਦੀਂਹਦੇ, ਮਾਵਾਂ ਅੱਖਾਂ ਤੋਂ ਅੰਨ੍ਹੀਆਂ ਹੋ ਜਾਂਦੀਆਂ ਨੇ। ਵੀ ਰੱਬਾ ਹੁਣ ਤੂੰ ਇੰਨਾ ਉਹਦਾ ਦਿਲ ਤਕੜਾ ਕਰ ਦੇ, ਜਿਹੜੀ ਬਾਕੀ ਜ਼ਿੰਦਗੀ ਆ ਵੀ ਉਹ ਕੱਢ ਲਵੇ। ਕੱਢਣੀ ਪੈਣੀ ਆ, ਪਰ ਬਹੁਤ ਮੁਸ਼ਕਲ ਆ ਕੱਢਣੀ। ਜਿਹੜਾ ਐਡਾ ਵੱਡਾ ਪਹਾੜ ਜਿੱਡਾ ਦੁੱਖ ਉਹ 'ਤੇ ਪੈ ਗਿਆ, ਸ਼ੇਰ ਵਰਗਾ ਪੁੱਤ ਚਲਿਆ ਗਿਆ ਉਹਦਾ। ਉਹ ਤਾਂ ਸਾਡੇ ਵਰਗਿਆਂ ਦੇ ਨਹੀਂ ਭੁੱਲਦਾ, ਉਹਦੀ ਤਾਂ ਮਾਂ ਦਾ ਤਾਂ ਦਿਲ ਦਾ ਟੁਕੜਾ ਸੀ, ਉਹ ਭੁੱਲੂ ਕਿਵੇਂ ਉਹਨੂੰ? ਐਡੀ ਮਾਂ ਨੂੰ ਤਾਕਤ ਦੇ ਦੇ ਰੱਬਾ। ਤਾਂ ਹੀ ਮੈਂ ਤੈਨੂੰ ਬੇਨਤੀ ਕਰਦੀ ਵੀ ਜੇ ਤੂੰ ਮਾਵਾਂ ਬਣਾਉਣਾ, ਮਾਵਾਂ ਦਾ ਦਿਲ ਵੀ ਤਕੜਾ ਬਣਾ ਦੇ, ਵੀ ਮਾਵਾਂ 'ਤੇ ਆਹ ਜਿਹੜਾ ਦੁੱਖ ਪਾਇਆ ਉਹ ਝੱਲ ਸਕਣ।